ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਚੰਡੀਗੜ੍ਹ ਅਤੇ ਡਲਹੌਜੀ ਵਰਗੇ ਸਕੂਲਾਂ ਦੀ ਪੜ੍ਹਾਈ ਦੇਣਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਇਹ ਵੀਡੀਓ ਖਾਸ ਹੈ, ਕਿਉਂਕਿ ਫਰੀਦਕੋਟ ਜ਼ਿਲ੍ਹੇ ਦੀ ਹੱਦ ਤੇ ਇੱਕ ਸਕੂਲ ਮਿਲੇਨੀਅਮ ਮਿਲੇਨੀਅਮ ਸਕੂਲ ਦੀ ਖਾਸੀਅਤ ਮਿਲੇਨੀਅਮ ਸਕੂਲ ਦੀ ਖਾਸੀਅਤ ਇੱਕ ਇਹ ਵੀ ਹੈ ਕਿ ਜਿੱਥੇ C B S E board ਦੇ ਨਾਲ ਇੱਥੇ ਪੜ੍ਹਾਈ ਕਰਾਈ ਜਾਵੇਗੀ ਅਤੇ ਇਹਨਾਂ ਵੱਲੋਂ ਹੁਣ ਯੂਕੇ ਦੀ ਕੈਂਬਰੀਅਨ ਯੂਨੀਵਰਸਿਟੀ ਦੇ ਬੋਰਡ ਨਾਲ ਤਾਲੁਕਾਤ ਕੀਤਾ ਗਿਆ ਹੈ ਅਤੇ ਉਹਨਾਂ ਦੀ ਪੜ੍ਹਾਈ ਵੀ ਇੱਥੇ ਸ਼ੁਰੂ ਕੀਤੀ ਗਈ ਹੈ ਅਤੇ ਜੋ ਕਿ ਵੀ ਬੱਚੇ ਯੂਕੇ ਦੀ ਤਰਜ਼ ਤੇ ਇੱਥੇ ਪੜ੍ਹਾਈ ਕਰਨਾ ਚਾਹੁੰਦੇ ਹਨ, ਉਹ ਇੱਥੇ ਕਰ ਸਕਦੇ ਹਨ। ਨਾਲ ਦੀ ਨਾਲ ਦੂਜੀਆਂ ਕਲਾਸਾਂ ਦੀ ਗੱਲ ਕਰੀਏ ਤਾਂ ਉਸ ਵਿੱਚ ਵਧੀਆ ਵਾਤਾਵਰਣ ਦੇ ਵਿੱਚ ਸਕੂਲ ਦੀਆਂ ਕਲਾਸਾਂ ਤਿਆਰ ਕੀਤੀਆਂ ਗਈਆਂ ਨੇ। ਬੱਚਿਆਂ ਨੂੰ ਇਸ ਵਿੱਚ ਬੈਗ ਵੀ ਨਹੀਂ ਲਿਆਉਣੇ ਪੈਣਗੇ ਅਤੇ ਨਾ ਹੀ ਕੋਈ ਉਹਨਾਂ ਨੂੰ ਟੈਨਸ਼ਨ ਹੋਵੇਗੀ। ਖੇਡਾਂ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ ਹੈ ਅਤੇ ਬੱਚੇ ਇੱਥੇ ਖੁਸ਼ੀ-ਖੁਸ਼ੀ ਆਉਣਗੇ ਅਤੇ ਆਪਣੀ ਪੜ੍ਹਾਈ ਕਰਨਗੇ। ਉਹਨਾਂ ਦਾ ਮਕਸਦ ਹੈ ਕਿ ਬੱਚਿਆਂ ਨੂੰ ਇੱਕ ਵਧੀਆ ਵਾਤਾਵਰਣ ਦੇਣਾ, ਵਧੀਆ ਪੜ੍ਹਾਈ ਦੇਣਾ, ਤਾਂ ਜੋ ਇੱਕ ਵਧੀਆ ਇਨਸਾਨ ਅਤੇ ਵਧੀਆ ਅਫਸਰ ਬਣ ਸਕਣ। ਸੁਣੋ ਇਸ ਬਾਰੇ ਕੀ ਜਾਣਕਾਰੀ ਸਾਂਝੀ ਕਰਦੇ ਨੇ ਆਈਐਮਐਸ ਦੇ ਚੇਅਰਮੈਨ ਵਸੂ ਸ਼ਰਮਾ ਅਤੇ ਡਾਇਰੈਕਟਰ ਵਿਨੋਦ ਸ਼ਰਮਾ ਅਤੇ ਪ੍ਰਿੰਸੀਪਲ ਨੀਲਮ ਕੁਮਾਰੀ।
ਮੈਡਮ ਨੀਲਮ ਵਰਮਾ ਜੀ ਤੇ ਮਿਸਟਰ ਵਿਨੋਦ ਵਰਮਾ ਜੀ ਦੋਨੋਂ ਜਣਿਆਂ ਨੇ ਸਾਨੂੰ ਜੁਆਇਨ ਕੀਤਾ, ਕਿਉਂਕਿ ਮੈਡਮ ਦਾ ਪੂਰੀ ਲਾਈਫ ਦਾ ਤਜਰਬਾ ਅਕੈਡਮਿਕਸ ਦਾ ਹੈ। ਪੂਰੀ ਲਾਈਫ ਮੈਕਸਿਮਮ ਇਹਦਾ ਐਕਸਪੀਰੀਅੰਸ ਜੋ ਪ੍ਰਿੰਸੀਪਲ ਦਾ ਰਿਹਾ at least twenty years. Last madam ਨੇ ਦਿੱਲੀ ਇੰਟਰਨੈਸ਼ਨਲ ਸਕੂਲ ਲੀਵ ਕੀਤਾ, ਉੱਥੇ ਚਾਰ ਪੰਜ ਸਾਲ ਪ੍ਰਿੰਸੀਪਲ ਰਹੇ। ਜੋ ਸਰ ਵਿਨੋਦ ਅ, ਵਰਮਾ ਜੀ ਨੇ, ਇਹ ਡਲਹੌਜੀ ਹਿਲ ਟੌਪ ਸਕੂਲ ਇੱਕ boarding school, India top most school, ਉੱਥੇ ਇਹਨਾਂ ਲਾਸਟ ਸਰਵਿਸ ਚਾਰ ਪੰਜ ਸਾਲ ਸਮਾਂ ਬਿਤਾਇਆ। ਜਿਹੜੀ ਕਿ ਐਜੂਕੇਸ਼ਨ ਸਟੈਂਡਰਡ ਇਹਨਾਂ ਨੇ ਡਲਹੌਜੀ ਹਿਲ ਟੌਪ ਸਕੂਲ 'ਚ, ਜਿੱਥੇ ਕਿ ਸਾਲਾਨਾ ਫੀਸ ਅੱਠ ਨੌ ਲੱਖ ਆ, ਉਹੀ ਸੇਮ ਇਹ ਐਜੂਕੇਸ਼ਨ ਦਾ ਸਟੈਂਡਰਡ ਇੱਥੇ ਸਾਡੇ ਸਕੂਲ ਵਿੱਚ ਦੇਣ ਜਾ ਰਹੇ ਆ ਤੇ ਇਹਦੇ ਲਈ ਦਿਨ ਰਾਤ ਮਿਹਨਤ ਕਰ ਰਹੇ ਬਹੁਤ ਜ਼ਿਆਦਾ। ਤੇ ਇਸ ਐਜੂਕੇਸ਼ਨ ਸਿਸਟਮ ਨੂੰ ਅੱਗੇ ਲੈ ਕੇ ਅਸੀਂ ਲਗਾਤਾਰ ਜਾਗਰੂਕਤਾ ਕਰ ਰਹੇ ਹਾਂ ਇਸ ਏਰੀਏ 'ਚ। ਤੇ ਅਸੀਂ ਇੱਕ ਸਕਾਲਰਸ਼ਿਪ ਟੈਸਟ ਵੀ ਰੱਖਿਆ ਜੋ ਕਿ ਬਾਈ ਫਰਵਰੀ ਨੂੰ ਹੈ, ਜਿਸ ਦਾ ਰਿਜ਼ਲਟ ਬਾਈ ਮਾਰਚ ਨੂੰ ਦਿੱਤਾ ਜਾਵੇਗਾ। ਉਸ ਦੇ ਵਿੱਚ ਉਹ ਫਸਟ ਪ੍ਰਾਈਜ਼ ਆ ਇੱਕੀ ਹਜ਼ਾਰ, ਸੈਕਿੰਡ ਪ੍ਰਾਈਜ਼ ਆ ਗਿਆਰਾਂ ਹਜ਼ਾਰ ਤੇ ਥਰਡ ਪ੍ਰਾਈਜ਼ ਆ ਇਕਵੰਜਾ ਸੌ। ਇਹ ਤਿੰਨ ਤਾਂ ਫਸਟ ਤੇ ਥ੍ਰੀ ਪੋਜੀਸ਼ਨ ਦੇ ਪ੍ਰਾਈਜ਼ਿਸ ਆ। ਤੇ ਉਸ ਤੋਂ ਬਾਅਦ ਵੀ ਜਿਹੜੇ ਬੱਚੇ ਨੱਬੇ ਪਰਸੈਂਟ ਅਬਵ ਜਾਂ ਅੱਸੀ ਪਰਸੈਂਟ ਅਬਵ ਪਰਸੈਂਟੇਜ ਲੈਣਗੇ ਟੈਸਟ ਦੀਆਂ, ਉਹਨਾਂ ਨੂੰ ਅਕੋਰਡਿੰਗਲੀ ਫੀਸ, ਟਿਊਸ਼ਨ ਫੀਸ ਵਿੱਚ ਡਿਸਕਾਊਂਟ ਦਿੱਤਾ ਜਾਊਗਾ। ਤੇ ਇੱਕ ਹੋਰ, ਜੋ ਮੈਂ ਪਿਛਲੇ ਇੱਕ ਸਾਲ ਤੋਂ ਲਗਾਤਾਰ ਯੂਕੇ ਵਿੱਚ ਰਹਿ ਰਿਹਾ ਸੀ ਆਪਣੇ ਕਾਰੋਬਾਰ ਕਰਕੇ, ਤੇ ਉੱਥੇ ਹੀ ਅਸੀਂ ਇਹਦੀ ਜਿਹੜੀ ਕੈਂਬਰਿਜ ਇੰਟਰਨੈਸ਼ਨਲ ਬੋਰਡ ਨਾਲ ਟਾਈ ਅਪ ਕੀਤਾ, ਕੈਂਬਰਿਜ ਯੂਨੀਵਰਸਿਟੀ ਨਾਲ, ਤੋਂ ਅਸੀਂ ਜਿਹੜਾ ਐਜੂਕੇਸ਼ਨ ਸਿਸਟਮ ਲੈ ਕੇ ਆ ਰਹੇ ਹਾਂ, ਜਿਹੜਾ ਕਿ ਯੂਕੇ ਦੀ ਸਟੱਡੀ ਦੇ ਕੰਪੈਰੀਟਿਵਲੀ ਇੱਥੇ ਅਸੀਂ ਉਹਨੂੰ, ਇਸ ਸਕੂਲ ਨੂੰ ਯੂਕੇ ਦੇ ਲੈਵਲ ਤੱਕ ਲੈ ਕੇ ਜਾਣਾ ਚਾਹੁੰਦੇ ਹਾਂ।
My school methodology is following now Happy schooling concept. ਅੱਜ ਕੱਲ੍ਹ ਬੱਚੇ ਸਕੂਲ ਤੋਂ ਜਦੋਂ ਘਰ ਪਹੁੰਚਦੇ ਹਨ ਤੇ ਉਹ ਬਹੁਤ ਜ਼ਿਆਦਾ ਸਟ੍ਰੈਸ ਫੀਲ ਕਰਦੇ ਆ ਆਪਣੀ ਐਜੂਕੇਸ਼ਨ ਨੂੰ ਲੈ ਕੇ, ਆਪਣੇ ਹੋਮਵਰਕ ਨੂੰ ਲੈ ਕੇ, ਆਪਣੇ ਸਕੂਲ ਬੈਗ ਦੇ weight ਨੂੰ ਲੈ ਕੇ। ਤੇ ਇਹ ਇਹੋ ਜਿਹੇ ਹੋਰ ਬਹੁਤ ਸਾਰੇ ਪੁਆਇੰਟਸ ਨੂੰ ਮਾਈਂਡ 'ਚ ਰੱਖਦੇ ਹੋਏ ਅਸੀਂ ਕੋਸ਼ਿਸ਼ ਕੀਤੀ ਹੈ ਕਿ ਅਸੀਂ ਇੱਕ ਫਾਈਵ ਡੀ ਮੈਥਡੋਲੋਜੀ ਨੂੰ ਫੋਲੋ ਕਰਾਂਗੇ, ਜੋ ਕਿ ਨਿਊ ਐਜੂਕੇਸ਼ਨ ਪਾਲਿਸੀ ਨੂੰ ਧਿਆਨ 'ਚ ਰੱਖਦੇ ਹੋਏ ਡਿਵੈਲਪ ਕੀਤੀ ਗਈ ਹੈ। ਇਹ ਇੱਕ ਰਿਸਰਚ ਹੈ, ਕੰਪਲੀਟ ਰਿਸਰਚ, ਜੋ ਕਿ ਸਾਡੇ ਡਾਇਰੈਕਟਰ ਮਿਸਟਰ ਵਿਨੋਦ ਵਰਮਾ ਦੁਆਰਾ ਕੀਤੀ ਗਈ ਹੈ। ਤੇ ਇਸ ਰਿਸਰਚ ਦੇ ਅੰਦਰ ਅਸੀਂ ਨੌਂ ਟੂ ਦਸ ਇਹੋ ਜਿਹੇ ਐਜੂਕੇਸ਼ਨ ਸਿਸਟਮ ਨੂੰ ਡਿਵੈਲਪ ਕਰਾਂਗੇ ਤੇ ਫੋਲੋ ਕਰਵਾਵਾਂਗੇ ਬੱਚਿਆਂ ਨੂੰ, ਜਿਨ੍ਹਾਂ ਨੂੰ ਫੋਲੋ ਕਰਦੇ ਹੋਏ ਬੱਚੇ ਦੀ ਕੰਪਲੀਟ ਹੋਲਿਸਟਿਕ ਡਿਵੈਲਪਮੈਂਟ ਕੀਤੀ ਜਾਵੇਗੀ। ਉਹ ਡਿਵੈਲਪਮੈਂਟ ਪ੍ਰੋਗਰਾਮ ਦੇ ਵਿੱਚ most important what we are focusing is the happy schooling, where is no school bag, no homework and complete environment, the safe environment with the healthy concepts. Happy schooling ਦੇ ਅੰਦਰ ਬੱਚਾ ਇੱਥੇ ਹੱਸਦੇ ਹੋਏ ਆਊਗਾ ਤੇ ਹੱਸਦੇ ਹੋਏ ਆਪਣੇ ਘਰ ਜਾਊਗਾ। ਤੇ ਸਾਡੀ ਇਹ ਪੂਰੀ ਕੋਸ਼ਿਸ਼ ਰਹੂਗੀ ਕਿ ਬੱਚਾ ਜਦੋਂ ਸਕੂਲ 'ਚ ਐਂਟਰ ਕਰੇ ਤੇ ਉਹ ਬਿਲਕੁਲ ਭੁੱਲ ਜਾਵੇ ਆਪਣੇ ਹਰ ਤਰ੍ਹਾਂ ਦੇ ਸਟ੍ਰੈਸ ਨੂੰ, ਮੈਂਟਲ ਪ੍ਰੈਸ਼ਰ ਨੂੰ, ਤੇ ਘਰ ਜਾ ਕੇ ਵੀ ਉਹ ਆਪਣੇ ਪੇਰੈਂਟਸ ਨੂੰ ਇਹੀ ਚੀਜ਼ ਕਹਿਣ ਕਿ ਹਾਏ ਮੰਮੀ ਪਾਪਾ, ਅੱਜ ਛੁੱਟੀ ਕਿਉਂ ਹੋ ਗਈ, ਪਲੀਜ਼ ਮੈਨੂੰ ਸਕੂਲ ਛੱਡ ਕੇ ਆਓ। ਅਸੀਂ ਇਸ ਚੀਜ਼ ਨੂੰ ਫੋਕਸ ਕਰਨਾ ਚਾਹੁੰਦੇ ਹਾਂ ਤੇ ਅਸੀਂ ਇਸ ਚੀਜ਼ ਨੂੰ ਇੰਪਲਾਈ ਕਰਾਂਗੇ ਕੰਪਲੀਟਲੀ, ਜਿਹਦੇ ਵਾਸਤੇ ਅਸੀਂ ਬੱਚੇ ਨੂੰ ਇੱਕ ਸੇਮ ਕਲਾਸ ਰੂਮ ਦੇ ਵਿੱਚ ਨਹੀਂ ਰੱਖਣਾ ਚਾਹੁੰਦੇ। ਜਨਰਲੀ ਬੱਚਾ ਸਵੇਰ ਤੋਂ ਲੈ ਕੇ ਆਫਟਰਨੂਨ ਤੱਕ ਛੇ ਆਵਰਸ ਤੱਕ ਇੱਕੇ ਕਲਾਸਰੂਮ 'ਚ ਬੈਠਾ ਬੈਠਾ ਥੱਕ ਜਾਂਦਾ ਹੈ, ਬੋਰ ਹੋ ਜਾਂਦਾ ਹੈ, ਜਿਹਦੇ ਕਰਕੇ ਉਹ ਆਪਣੀ ਸਟੱਡੀ ਤੋਂ ਡਿਸਟਰੈਕਟ ਹੋਣਾ ਸ਼ੁਰੂ ਹੋ ਜਾਂਦਾ ਹੈ। ਅਸੀਂ ਇਹ ਵੀ ਪਲਾਨ ਕੀਤਾ ਹੈ ਕਿ ਅਸੀਂ ਆਪਣੀ ਕਲਾਸਰੂਮਸ ਜਿਹੜੇ ਨੇ ਉਹ ਡਿਫਰੈਂਟ ਹੋਣਗੇ, ਉਹ ਸਬਜੈਕਟ ਵਾਈਜ਼ ਹੋਣਗੇ, ਯਾਨੀ ਬੱਚੇ ਨੇ ਜੇਕਰ ਸਾਇੰਸ ਦੀ ਕਲਾਸ ਲੈਣੀ ਹੈ ਤਾਂ ਸਾਇੰਸ ਲੈਬ ਦੇ ਵਿੱਚ ਹੋਊਗੀ, ਐਸਐਸਟੀ ਦੀ ਕਲਾਸ ਲੈਣੀ ਹੈ ਤਾਂ ਐਸਐਸਟੀ ਲੈਬ ਦੇ ਵਿੱਚ ਹੋਊਗੀ, ਮੈਥਸ ਦੀ ਲੈਣੀ ਹੈ ਤੇ ਮੈਥਸ ਲੈਬ ਦੇ ਵਿੱਚ ਹੋਊਗੀ। ਜਨਰਲੀ ਸਕੂਲਾਂ ਦੇ ਵਿੱਚ ਲੈਬਸ ਜ਼ਰੂਰ ਹੈਗੀਆਂ ਨੇ, ਲੇਕਿਨ ਬੱਚਿਆਂ ਦੀ ਲੈਬ ਪ੍ਰੈਕਟੀਕਲ ਦੀ ਜਿਹੜੀ ਕਲਾਸਿਸ ਨੇ ਉਹ ਆਪਾਂ ਰਿਕਾਰਡ ਚੈੱਕ ਕਰ ਸਕਦੇ ਹਾਂ। ਮੈਂ ਆਪ ਵਿਟਨੈਸ ਹਾਂ, ਸਕੂਲ ਇਸ ਚੀਜ਼ ਨੂੰ ਓਨੈਸਟੀ ਨਾਲ ਫੋਲੋ ਨਹੀਂ ਕਰਦੇ।
ਹੁਣ ਆਪਣਾ ਕਨਸੈਪਟ ਥੋੜ੍ਹਾ ਜਿਹਾ ਇੱਥੇ ਵੀ ਅਲੱਗ ਹੋਊਗਾ ਕਿ ਭਾਵੇਂ ਬੱਚਾ ਇਸ ਪ੍ਰੋਗਰਾਮ ਵਾਲਾ ਹੈ, ਚਾਹੇ ਪਰਫੋਰਮਿੰਗ ਆਰਟਸ ਵਾਲਾ ਹੈ, ਚਾਹੇ ਸਪੋਰਟਸ ਵਾਲਾ ਹੈ, ਇਹ ਬੱਚੇ ਸਰ ਸਵੇਰੇ ਆ ਕੇ ਆਪਣੀ ਜਿਹੜੀ ਸਟੱਡੀਜ਼ ਨੇ, ਉਹ ਨਾਰਮਲ ਸਕੂਲ ਦੇ ਵਾਂਗੂ ਨਹੀਂ ਵੀ ਇੰਗਲਿਸ਼ ਮੈਥ ਤੋਂ ਸਟਾਰਟ ਹੋਊਗਾ। ਉਹ ਫਸਟ ਇਹ ਦੋ period, two period morning time ਇਹ ਆਪਣੀ ਸਕਿੱਲ ਤੇ ਜਾਣਗੇ ਹਰ ਰੋਜ਼। ਜਿਹੜੇ ਸਪੋਰਟਸ ਵਾਲੇ ਆ, ਉਹ ਪ੍ਰੇਅਰ ਤੇ ਵੀ ਨਹੀਂ ਜਾਣਗੇ, ਉਹ ਸਿੱਧਾ ਟਰੈਕ ਸੂਟ ਚ ਆਣਗੇ ਤੇ ਸਪੋਰਟਸ 'ਚ, then ਉਹਨਾਂ ਲਈ ਥ੍ਰੀ ਪੀਰੀਅਡ ਬਣ ਜਾਣਗੇ। ਤੁਸੀਂ ਆਪਣੇ ਆਪ ਹੀ ਸੋਚੋ ਕਿ ਬੱਚਾ ਫਿਫਥ ਤੋਂ ਸਟਾਰਟ ਹੋ ਕੇ ਟੈਂਥ ਤੱਕ ਹਰ ਰੋਜ਼ ਆਪਣੀ ਸਕਿੱਲ ਤੇ ਕੰਮ ਕਰ ਰਿਹਾ। ਤਾਂ ਜੋ ਮੇਰਾ ਸੁਪਨਾ ਹੈ ਕਿ ਘੱਟੋ ਘੱਟ ਇੱਕ ਗੁਣ ਐਸਾ ਹੋਊਗਾ ਜਦੋਂ ਇਸ ਸਕੂਲ ਨੂੰ ਪੂਰਾ ਕਰਕੇ ਜਾਊਗਾ ਬੱਚਾ ਜਿਸ 'ਚ ਪਰਫੈਕਟ ਹੋਊਗਾ। ਆਈਦਰ ਤਾਂ ਉਹ ਕੰਪੀਟੀਟਿਵ ਐਗਜ਼ਾਮ ਕਲੀਅਰ ਕਰਨ ਦੇ ਕਾਬਿਲ ਹੋਊਗਾ, ਇੰਡੀਆ ਦਾ ਕੋਈ ਵੀ ਕੰਪੀਟੀਟਿਵ ਐਗਜ਼ਾਮ, ਜਾਂ ਉਹ ਸਪੋਰਟਸ 'ਚ ਕਿਸੇ ਨਾ ਕਿਸੇ ਮੈਡਲ ਦੇ ਹੋਊਗਾ, ਜਾਂ ਪਰਫੋਰਮਿੰਗ ਆਰਟਸ 'ਚ ਇਸ ਇਹੋ ਜਿਹੇ ਲੈਵਲ ਤੇ ਹੋਊਗਾ ਕਿ he can be a star.